ਸਤਿ ਸ਼੍ਰੀ ਅਕਾਲ ਜੀ ਦੋਸਤੋ, ਪ੍ਰੋਗਰਾਮ Ki Haal Hai Mere Shehar Da ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ 15 ਜਨਵਰੀ 2026 ਤੇ ਟਾਈਮ ਕਰੀਬ 2 ਵਜਣ ਦੇ ਵਿੱਚ ਕੋਈ 10-11 ਮਿੰਟ ਰਹਿੰਦੇ ਨੇ। ਆਪਾਂ ਖੜੇ ਹਾਂ ਜੀ ਬਠਿੰਡਾ ਭਾਗੂ ਰੋਡ ਤੋਂ ਬਿਲਕੁਲ ਲਾਸਟ ਤੇ ਆ ਕੇ। ਇਹ ਵਾਟਰ ਵਰਕਸ ਦੀਆਂ ਟੈਂਕੀਆਂ ਨੇ, ਤੁਸੀਂ ਵੇਖ ਰਹੇ ਹੋ ਮੇਰੇ ਦੋਨੋਂ ਪਾਸੇ। 20/11/2025 ਨੂੰ ਇੱਥੇ ਇੱਕ ਇਨਾਗੂਰੇਸ਼ਨ ਹੋਈ ਸੀ ਸੈਰਗਾਹ ਦੀ। ਉਸ ਵੇਲੇ ਅਸੀਂ ਸਾਰੇ ਬੜੇ ਉਤਸ਼ਾਹਤ ਸੀ, ਪੰਜਾਬੀ ਭਾਸ਼ਾ 'ਚ ਜਿਹਨੂੰ ਆਪਾਂ ਕਹਿੰਦੇ ਬੜੇ ਤੱਤੇ ਸੀ, ਉਹ ਬਾਈ ਸਿਰਾ ਹੀ ਲੱਗ ਜੂ ਯਾਰ, ਇੱਥੇ ਸੈਰਗਾਹ ਬਣ ਜਾਣੀ ਹੈ, ਇੱਥੇ ਲੋਕ ਸੈਰ ਕਰਿਆ ਕਰਨਗੇ, ਜਿਵੇਂ ਜੌਗਰ ਪਾਰਕ ਹੈ ਹਨਾ, ਇੱਕ ਵਾਹਵਾ ਵਾਇਆ। ਆਹ ਦੇਖੋ ਤੁਸੀਂ ਸੀਗਾ ਆਹ ਟੈਂਕੀ ਦੇ ਦੁਆਲੇ ਹਨਾ, ਇਧਰੋਂ ਦੇਖ ਹੀ ਰਹੇ ਹੋ ਤੁਸੀਂ, ਹਾਂ ਇਧਰੋਂ ਵੀ ਜੇ ਤੁਸੀਂ ਦੇਖੋਗੇ ਇਹਦੇ ਵੀ ਦੁਆਲੇ ਇਹ ਇੱਕ ਅੱਛਾ ਬਣ ਜਾਣਾ ਸੀ, ਸੈਰਗਾਹ ਬਣ ਜਾਣਾ ਸੀ। ਪਰ ਤੁਸੀਂ ਦੇਖ ਲਓ ਵੀ ਕਰੀਬ 2 ਮਹੀਨੇ ਹੋ ਚੱਲੇ ਨੇ, 4 ਕੁ ਦਿਨ ਹੀ ਰਹਿ ਗਏ, ਤੇ ਸਫਾਈ ਦਾ ਨਾਮ ਦੇ ਉੱਤੇ ਕੀ ਹੈ? ਆ ਬੁੱਝੇ ਸਾੜੇ ਗਏ ਨੇ ਇੱਥੇ, ਆਹ ਵੇਖ ਲਓ, ਹਾਲੇ ਤੱਕ ਪ੍ਰੋਪਰ ਇੱਥੇ ਸਫਾਈ ਵੀ ਨਹੀਂ ਹੋਈ ਤੇ ਬਾਕੀ ਕੰਮ ਤਾਂ ਹੋਣੇ ਬਹੁਤ, ਪਤਾ ਨਹੀਂ ਕਦੋਂ ਹੋਣੇ ਨੇ। ਆਹ ਦੇਖ ਲਓ, ਤੁਹਾਨੂੰ ਮੈਂ ਇੱਕ ਵਾਰੀ ਦਿਖਾ ਦਿਆਂ। ਮੈਂ ਇਹ ਦਿਖਾਣਾ ਆਇਆ ਸੀਗਾ ਵੀ ਚਲੋ ਯਾਰ ਕਾਫੀ ਕੰਮ ਨਿਬੜ ਗਿਆ ਹੋਣਾ ਜਾਂ ਜੋ ਵੀ ਹੈ, ਵੀ ਚਲੋ ਮੈਂ ਤੁਹਾਨੂੰ ਇੱਕ ਵਾਰੀ ਦਿਖਾ ਕੇ ਆਵਾਂ। ਪਰ ਇੱਥੋਂ ਦੇ ਹਾਲਾਤ ਇਹ ਨੇ ਵੀ ਇੱਥੇ ਆਹ ਚੀਜ਼ਾਂ ਹਲੇ ਸਿਰਫ ਤੇ ਸਿਰਫ ਮੈਨੂੰ ਲੱਗਦਾ ਇੰਨਾ ਕੋਈ ਹੋਇਆ ਵੀ ਹਾਂ ਇੱਥੇ ਥੋੜ੍ਹੀ ਬਹੁਤੀ ਅੱਗ ਜ਼ਰੂਰ ਲਾਈ ਗਈ ਹੋਣੀ ਹੈ, ਵੀ ਆਹ ਬੁੱਝੇ ਜਿਹੇ ਜਿਹੜੇ ਕੁਛ ਸੜ ਗਏ ਨੇ ਵੱਡੇ। ਤੇ ਆ ਇੱਧਰੋਂ ਤੁਹਾਨੂੰ ਮੈਂ ਅੱਗੋਂ ਵੀ ਦਿਖਾ ਦਿਆਂ, ਆ ਜਾਓ ਅੱਗੇ ਆਓ ਸਰ, ਇਹਨਾਂ ਨੂੰ ਦਿਖਾਈਏ ਥੋੜ੍ਹੇ ਜਿਹੇ। ਆਹ ਦੇਖੋ, ਹਾਂ ਦੇਖਿਆ ਤੁਸੀਂ, ਇਹ ਅੱਗ ਲਾ ਕੇ, ਚਲੋ ਵੀ ਕੋਸ਼ਿਸ਼ ਕਰੋ ਅੱਗ ਲਾ ਕੇ ਸਾੜ ਦਿਓ। ਜਾਂ ਹੁਣ ਆਹ ਟੈਂਕੀ ਦੇ ਅੰਦਰ ਜਿਹੜੇ ਕਾਨੇ ਲੱਗੇ ਨੇ ਉਹਨਾਂ ਦੇ ਹਾਲਾਤ ਦੇਖ ਲਓ ਤੁਸੀਂ। ਇਹ ਤਾਂ ਚਲੋ ਅੰਦਰ ਲੱਗੇ ਨੇ, ਸੈਰਗਾਹ ਅੰਦਰ ਨਹੀਂ ਬੰਨੀ, ਪਰ ਮੈਂ ਤੁਹਾਨੂੰ ਇਹ ਦੱਸ ਰਿਹਾ ਵੀ ਸੇਕ ਇੱਥੋਂ ਤੱਕ ਵੀ ਪਹੁੰਚਿਆ, ਜਿਹੜਾ ਕਾਨੇ ਵੀ ਜਿਹੜੇ ਨੇ ਉਹ ਇਸ ਤਰੀਕੇ ਨਾਲ ਹੋਏ ਨੇ। ਪਰ ਫੇਰ ਵੀ ਤੁਸੀਂ ਇਹ ਦੇਖੋ, ਹਾਲੇ ਤੱਕ ਇੱਥੇ ਪ੍ਰੋਪਰ ਸਫਾਈ ਨਹੀਂ ਹੋਈ। ਸਫਾਈ ਹੋਏਗੀ ਉਸ ਤੋਂ ਬਾਅਦ ਦੇ ਕੰਮ ਤੁਹਾਨੂੰ ਪਤਾ ਕਿੰਨੇ ਨੇ, ਕਿਉਂਕਿ ਪ੍ਰੋਪਰ ਸੈਰਗਾਹ ਬੰਨੇ ਭਾਜੀ, ਇਹਦੇ ਆਸੇ-ਪਾਸੇ ਬੂਟੇ ਵੀ ਲੱਗਣੇ ਸੀ, ਇੱਥੇ ਬਹੁਤ ਕੁਝ ਹੋਣਾ ਸੀ, ਪਰ ਮੈਨੂੰ ਲੱਗਦਾ ਹਾਲੇ ਤੱਕ ਕੰਮ ਪਤਾ ਨਹੀਂ ਕਦੋਂ ਚੱਲਣਾ ਇਹਦਾ। ਆਹ ਦੇਖੋ, ਇਹ ਇਧਰਲੇ ਪਾਸੇ ਜੇ ਆਪਾਂ ਆ ਜਾਈਏ, ਹਾਲੇ ਤਾਂ ਇਹ ਟੈਂਕੀ ਦੀ ਆ ਇੱਕ ਕੰਧ ਵੀ ਟੁੱਟੀ ਹੋਈ ਹੈ, ਤੁਹਾਨੂੰ ਮੈਂ ਦਿਖਾਵਾਂ।
ਆਹ ਵੇਖੋ, ਹਲੇ ਪਹਿਲਾਂ ਕੰਧ ਤਾਂ ਕਰਨੀ ਪੈਣੀ ਹੈ। ਇਹ ਉਹ ਅੰਦਰ ਡਿੱਗੀ ਹੋਈ ਹੈ ਕੰਧ, ਉਹ ਪਰੇ ਦੇਖਿਆ ਤੁਸੀਂ? ਇਹ ਉਹ ਥਾਂ ਹੈ ਭਾਜੀ ਜਿੱਥੇ ਸੈਰਗਾਹ ਬਣਨੀ ਸੀਗੀ, ਭਾਗੂ ਰੋਡ ਤੇ ਲਾਸਟ ਤੇ ਆ ਕੇ, ਤੁਹਾਡੇ ਯਾਦ ਹੋਣਾ ਹਨਾ ਵੀ ਕਹਿੰਦੇ ਸੀ ਵੀ ਇੱਥੇ ਅਸੀਂ ਸੈਰਗਾਹ ਬਣਾਉਣੀ ਹੈ। 2 ਕਰੋੜ 42 ਲੱਖ ਤੇ ਕਰੀਬ ਸ਼ਾਇਦ 52 ਜਾਂ 57 ਹਜ਼ਾਰ ਹਨਾ, ਇਹ ਇੱਕ ਇਹਦਾ ਐਸਟੀਮੇਟ ਬਣਿਆ ਹੋਇਆ। ਤੇ ਇਹ ਵੇਖੋ ਤੁਸੀਂ, ਹਾਲੇ ਤੱਕ ਇਸ ਤਰੀਕੇ ਦੇ ਹਾਲਾਤ ਨੇ। ਤੇ ਜੇ ਇਸ ਤਰੀਕੇ ਦੇ ਹਾਲਾਤ ਨੇ, ਕੀ ਲੱਗਦਾ ਤੁਹਾਨੂੰ ਕਦੋਂ ਤੱਕ ਸੈਰਗਾਹ ਬਣੇਗੀ ਇੱਥੇ? ਇਹ ਇਸ ਤਰੀਕੇ ਨਾਲ ਤਾਂ ਇਹ ਲੱਗਦਾ ਨਾ ਵੀ ਇੱਥੇ ਰਾਤ ਨੂੰ ਬਹਿ ਕੇ ਅੱਗ ਸੇਕੀ ਜਾਂਦੀ ਹੈ। ਤੇ ਆਹ ਸਾਰਾ ਰਾਹ ਹੈ ਨਾ, ਆਹ ਦੇਖੋ ਤੁਸੀਂ, ਜਾਂ ਇੱਧਰ ਆ ਜਾਓ, ਆਹ ਤੁਹਾਨੂੰ ਮੈਂ ਦਿਖਾਵਾਂ। ਆਹ ਸਾਰਾ ਰਾਹ, ਹਲੇ ਪ੍ਰੋਪਰ ਸਫਾਈ ਹੈ ਜਿਹੜੀ ਉਹ ਨਹੀਂ ਹੋਈ, ਜਿਹੜੀ ਆਪਾਂ ਕਹਿ ਲਈਏ ਵੀ ਹਾਂਜੀ ਲਓ ਜੀ ਸਫਾਈ ਹੋ ਗਈ ਹੈ ਬਸ ਹੁਣ ਤਾਂ ਕੋਈ ਬਾਹਲੀ ਗੱਲ ਨਹੀਂ, ਕਿਉਂਕਿ ਹਲੇ ਜਿਹਦੀ ਸਫਾਈ ਨਹੀਂ ਹੋਈ ਤੇ ਕਿੰਨੇ ਦਿਨ, 2 ਮਹੀਨੇ ਕਰੀਬ ਕਰੀਬ ਹੋ ਗਏ ਨੇ। ਹਾਂ, ਕਰੀਬ ਉਹੀ ਵੀ ਆਪਾਂ ਜੇ ਕਹਿ ਲਈਏ ਵੀ 24, ਅੱਜ ਹੋ ਗਈ 15 ਤੇ 20 ਨੂੰ ਇਨਾਗੁਰੇਸ਼ਨ ਹੋਈ ਸੀ ਹਨਾ, ਨਵੰਬਰ ਚ 2025। ਤਾਂ ਇਹ ਹਾਲਾਤ ਨੇ ਇੱਥੇ, ਹਾਲੇ ਤੱਕ ਪ੍ਰੋਪਰ ਸਫਾਈ ਨਹੀਂ ਹੋਈ। ਕਦੋਂ ਇੱਥੇ ਜੌਗਰ ਪਾਰਕ ਬਣਨਾ, ਕਦੋਂ ਸੈਰਗਾਹ ਪ੍ਰੋਪਰ ਬਣੇਗੀ? ਮੈਨੂੰ ਲੱਗਦਾ ਟਾਈਮ ਕਾਫੀ ਲੱਗੇਗਾ। ਪਰ ਉਦੋਂ ਮੈਨੂੰ ਸੁਣਨ ਦੇ ਵਿੱਚ ਇਹ ਆਇਆ ਸੀਗੇ, ਠੇਕੇਦਾਰ ਸਾਹਿਬ ਵੀ ਕਹਿੰਦੇ ਸੀ ਵੀ ਆਪਾਂ ਤਾਂ ਬਸ 2-3 ਮਹੀਨਿਆਂ ਦੇ ਵਿੱਚ ਵਿੱਚ, I think ਹਨਾ, ਮੈਨੂੰ ਲੱਗਦਾ ਵੀ ਉਹਨਾਂ ਨੇ ਇਹੀ ਕਿਹਾ ਸੀਗਾ ਵੀ ਬਹੁਤ ਜਲਦੀ ਆਪਾਂ ਇਹਦਾ ਕੰਮ ਹੈ ਜਿਹੜਾ ਨਿਬੇੜ ਦਿਆਂਗੇ। ਤੇ ਹੁੰਦੀ ਹੈ ਨਾ ਖੁਸ਼ੀ ਹੁੰਦੀ ਵੀ ਯਾਰ ਸ਼ਹਿਰ 'ਚ ਡਿਵੈਲਪਮੈਂਟ ਹੋ ਰਹੀ ਹੈ ਤੇ ਆਪਾਂ ਯਾਰ ਹਨਾ ਦਿਖਾਵਾਂਗੇ ਜਦੋਂ ਉਹ ਵੀ ਚੀਜ਼ ਹੋਊ। ਤਾਂ ਮੈਂ ਇਸੇ ਮਕਸਦ ਨਾਲ ਅੱਜ ਇੱਥੇ ਆਇਆ ਸੀਗਾ ਵੀ ਚਲੋ ਮੈਂ ਦਿਖਾਵਾਂ ਵੀ ਕਿੱਥੋਂ ਤੱਕ ਪਹੁੰਚੀ ਇਹ ਗੱਲ ਇਸ ਸੈਰਗਾਹ ਦੀ। ਪਰ ਇਹ ਸੈਰਗਾਹ ਮੈਂ ਕਹਿੰਦਾ ਕਿੱਥੋਂ ਤੱਕ ਪਹੁੰਚੀ ਹੈ, ਮੈਨੂੰ ਲੱਗਦਾ ਇਹ ਹਾਲੇ ਚੱਲੀ ਵੀ ਨਹੀਂ। ਜੇ ਚੱਲੇਗੀ ਤਾਂ ਕਿਤੇ ਪਹੁੰਚੇਗੀ ਨਾ। ਹਾਲੇ ਤੱਕ ਤਾਂ ਮੈਨੂੰ ਇਹ ਲੱਗਦਾ ਵੀ ਇਹ ਜਿਹੜੇ ਬੁੱਝੇ ਬਾਜੇ ਜੇ ਸੀਗੇ ਉਹਨਾਂ ਨੂੰ ਕੇਰਾਂ ਅੱਗ ਲਾ ਕੇ ਤੇ ਹਾਂ ਇਹ ਹੈ ਵੀ ਥੋੜ੍ਹਾ ਜਿਹਾ ਹੋ ਗਿਆ। ਤੇ ਨਾ ਇੱਥੋਂ ਹਾਲੇ ਕੋਈ ਮਲਬਾ ਚੱਕਿਆ ਗਿਆ, ਨਾ ਇਹਨੂੰ ਪੱਧਰ ਕੀਤਾ ਗਿਆ, ਨਾ ਇਹਦੇ ਤੇ ਕੋਈ ਮੈਨੂੰ ਲੱਗਦਾ ਭਰਤ ਪਾਈ ਗਈ ਹੈ, ਨਾ ਹਾਲੇ ਤੱਕ ਇੱਥੋਂ ਤਾਈਂ ਕੋਈ ਕੰਧ ਹੈ ਜਿਹੜੀ ਇੱਥੋਂ ਟੁੱਟੀ ਹੋਈ ਹੈ। ਹਾਲੇ ਤਾਂ ਆਪਾਂ ਇੱਕ ਪਾਸੇ ਆਏ ਹਾਂ ਨਾ, ਦੋਨਾਂ ਟੈਂਕੀਆਂ ਦੇ ਬਿਲਕੁਲ ਵਿਚਾਲੇ ਉੱਥੋਂ ਤੱਕ ਪਹੁੰਚੇ ਹਾਂ। ਤੇ ਹਾਲੇ ਤੱਕ ਮਤਲਬ ਆਪਾਂ ਇਹ ਕਹਿ ਸਕਦੇ ਹਾਂ ਵੀ ਇਹਦਾ ਕੰਮ ਹਾਲੇ ਚਾਲੂ ਨਹੀਂ ਹੋਇਆ, ਸ਼ੁਰੂ ਨਹੀਂ ਹੋਇਆ। ਕਦੋਂ ਸ਼ੁਰੂ ਹੋਏਗਾ ਨਹੀਂ ਪਤਾ। ਪਰ ਹਾਂ, ਇਹ ਹੈ ਵੀ ਇਹਦਾ ਇੱਕ ਐਸਟੀਮੇਟ ਬਣ ਗਿਆ ਸੀ 2 ਕਰੋੜ I think 42 43 lakh ਰੁਪਏ ਦਾ, ਹਨਾ। ਤੇ ਉਮੀਦ ਇਹ ਸੀਗੀ ਵੀ ਚਲੋ ਯਾਰ, ਅੱਜ ਜੇ ਮੈਂ 2 ਮਹੀਨਿਆਂ ਬਾਅਦ ਆਇਆ ਤਾਂ ਮੈਨੂੰ ਇਹ ਸੀ ਵੀ ਮੈਂ ਦਿਖਾ ਕੇ ਆਉਂਗਾ ਵੀ ਕਿਆ ਬਾਤ ਹੈ ਜੀ, ਬੜੀ ਜਲਦੀ ਕੰਮ ਚੱਲੀ ਜਾਂਦਾ। ਪਰ ਇੱਥੇ ਤਾਂ ਮੇਰਾ ਖਿਆਲ ਉਦੋਂ ਬਾਅਦ ਮੈਂ ਜੋ ਪਤਾ ਕੀਤਾ, ਬਸ ਆਹੀ ਕੰਮ ਹਾਲੇ ਤੱਕ ਹੋਇਆ, ਜਿਹਨੂੰ ਆਪਾਂ ਕਹਿ ਦਈਏ ਵੀ ਜਿਹੜੇ ਬੁੱਝੇ ਜਿਹੇ ਸੀਗੇ, ਇਹਨਾਂ ਨੂੰ ਅੱਗ ਲਾ ਕੇ ਤੇ ਸਾੜਿਆ ਗਿਆ, ਉਹ ਵੀ ਪ੍ਰੋਪਰ ਹਲੇ ਨਹੀਂ ਸੜੇ। ਤੇ ਕੰਧ ਹਲੇ ਇਹਦੀ ਬਣਾਉਣ ਵਾਲੀ ਆ ਸਾਈਡ ਇੱਕ ਪਾਸਾ, ਇਹ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਆ। ਤੇ ਪ੍ਰੋਪਰ ਆ ਪਾਈਪਾਂ ਪੂਈਪਾਂ ਵੀ ਹਲੇ ਇੱਥੇ ਪਿਆ, ਮਲਬਾ ਵੀ ਇੱਥੇ ਪਿਆ, ਪੱਧਰ ਵੀ ਨਹੀਂ ਬਹੁਤਾ ਹੋਇਆ। ਤੇ ਇਸ ਤਰੀਕੇ ਨਾਲ ਮੈਨੂੰ ਇਹ ਲੱਗਦਾ ਵੀ ਇਹ ਕੰਮ ਥੋੜ੍ਹਾ ਜਿਹਾ ਲੇਟ ਹੋਏਗਾ, ਕਿਉਂਕਿ ਹੁਣ ਤੱਕ ਤਾਂ ਮੈਨੂੰ ਇਹ ਸੀ ਵੀ ਚਲੋ ਯਾਰ, ਕੁਛ ਨਾ ਕੁਛ ਬਣ ਗਿਆ ਹੋਣਾ, ਤਾਂ ਸ਼ਹਿਰ ਵਾਸੀਆਂ ਨੂੰ ਮੈਂ ਦਿਖਾ ਆਇਆ ਵਾਂ ਵੀ ਬਾਈ ਯਾਰ, ਆਪਾਂ 20/11/2025 ਨੂੰ ਤੁਹਾਨੂੰ ਇੱਕ ਪ੍ਰੋਗਰਾਮ ਦਿਖਾਇਆ ਸੀ ਬੜੀ ਖੁਸ਼ੀ ਦੇ ਨਾਲ ਵੀ ਭਾਗੂ ਰੋਡ ਦੇ ਉੱਤੇ ਇੱਕ ਸੈਰਗਾਹ ਬਣਨ ਜਾ ਰਹੀ, ਵੀ ਇੱਧਰਲੇ ਜਿਹੜੇ ਲੋਕ ਨੇ ਉਹਨਾਂ ਨੂੰ ਸੌਖਾ ਹੋ ਜਾਏਗਾ ਇੱਥੇ ਸੈਰ ਕਰਨ ਦੇ ਲਈ, ਕਿਉਂਕਿ ਕਾਫੀ ਵਾਇਆ ਅੱਛੀ ਨੇੜੇ ਤੇੜੇ ਵਧੀਆ ਹੈ, ਵੀ ਇੱਥੇ ਫੁੱਲ ਬੂਟੇ ਲੱਗ ਜਾਣਗੇ। ਇਹਦੀ ਐਂਟਰੈਂਸ ਸੀ ਜਿਹੜੀ, ਉਹ ਵੀ ਕਹਿੰਦੇ ਸੀ ਵੀ ਅਸੀਂ ਬਾਕਮਾਲ ਬਹੁਤ ਸੋਹਣੀ ਕਰ ਦਿਆਂਗੇ, ਪਰ ਉੱਥੇ ਵੀ ਜਿਹੜਾ ਮੈਂ ਜਦੋਂ ਉੱਧਰੋਂ ਦੀ ਆਇਆ ਤੇ ਉੱਥੇ ਵੀ ਕੋਈ ਐਡੀ ਹਲੇ ਗੱਲਬਾਤ ਹੋਈ ਨਹੀਂ ਵੀ ਜਿਹਨੂੰ ਆਪਾਂ ਮੈਂ ਤੁਹਾਨੂੰ ਕਹਿ ਵੀ ਦਿਖਾ ਸਕਾਂ ਵੀ ਹਾਂ ਯਾਰ, ਚਲੋ ਇੱਥੋਂ ਤਾਂ ਸ਼ੁਰੂ ਕਰ ਲਿਆ ਨਾ, ਉਹ ਵੀ ਕੋਈ ਐਡੀ ਗੱਲ ਨਹੀਂ। ਬਸ ਇਸੇ ਆਸ ਦੇ ਵਿੱਚ ਵੀ ਚਲੋ ਯਾਰ, ਅਗਲਾ ਪ੍ਰੋਗਰਾਮ ਮੈਂ ਉਦੋਂ ਕਰਾਂ, ਥੋੜ੍ਹੀ ਜਲਦੀ ਹੋਈ, ਤੁਹਾਨੂੰ ਦਿਖਾਵਾਂ ਵੀ ਹਾਂ ਯਾਰ, ਪ੍ਰੋਗਰੈਸ ਹੈ ਜਿਹੜੀ ਉਹ ਹੋ ਰਹੀ ਹੈ, ਕੰਮ ਇੱਥੇ ਹੋ ਰਿਹਾ ਸੈਰਗਾਹ ਦਾ। ਪਰ ਪਿਛਲੇ 2 ਮਹੀਨਿਆਂ ਤੋਂ ਜਿਹੜਾ ਇਨੈਗੋਰੇਸ਼ਨ ਹੋਈ ਸੀ, ਉਸ ਤੋਂ ਬਾਅਦ ਹਾਲੇ ਤੱਕ ਇੱਥੇ ਕੁਛ ਨਹੀਂ ਹੋਇਆ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।